ਮਕੇਰੀਆਂ ਵਾਲਿਓ ਸਾਵਧਾਨ ਹੋ ਜਾਓ ਜੇਕਰ ਅੱਜ ਤੋਂ ਬਾਅਦ ਬਿਜਲੀ ਖਰਾਬ ਹੋ ਜਾਂਦੀ ਹੈ ਤੇ ਅੱਜ ਤੋਂ 6 ਦਿਨ ਤੱਕ ਇਸ ਨੂੰ ਠੀਕ ਕਰਨ ਲਈ ਕੋਈ ਵੀ ਮੁਲਾਜ਼ਮ ਨਹੀਂ ਆਵੇਗਾ ਇਹ ਕਹਿਣਾ ਹੈ ਬਿਜਲੀ ਮੁਲਾਜ਼ਮਾਂ ਦਾ ਕਿਉਂਕਿ ਮਕੇਰੀਆਂ 'ਚ ਬਿਜਲੀ ਮੁਲਾਜ਼ਮ ਸਮੂਹਿਕ ਛੁੱਟੀ ਤੇ ਚੱਲ ਗਏ ਨੇ ਲਗਾਤਾਰ 3 ਦਿਨ ਸਮੂਹਿਕ ਛੁੱਟੀ ਕੱਟਣ ਤੋਂ ਬਾਅਦ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਹੈ ਕਿ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਉਦੋਂ ਤੱਕ ਉਹ ਸਮੂਹਿਕ ਛੁੱਟੀ ਤੇ ਹੀ ਰਹਿਣਗੇ ਅਤੇ ਹੁਣ ਇਸ ਮੁਲਕ ਛੁੱਟੀ ਤੇ ਧਰਨਾ 17 ਸਤੰਬਰ ਤੱਕ ਚੱਲੇਗਾ ਅਤੇ ਇਸ ਤੋਂ ਬਾਅਦ ਪਟਿਆਲਾ ਵਿਖੇ ਸੂਬਾ ਪਧਰੀ ਧਰਨਾ ਦਿੱਤਾ ਜਾਵੇਗਾ ਅਤੇ ਜਦੋਂ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਮੰਨ ਨਹੀਂ ਲੈਂਦੀ ਉਦੋਂ ਤੱਕ ਇਹ ਸੰਘਰਸ਼ ਜਾਰੀ ਰਹੇਗਾ ਅਤੇ ਉਹਨਾਂ ਨੇ ਕਿਹਾ ਕਿ ਜੇਕਰ ਇਸ ਸਮੇਂ ਵਿੱਚ ਕਿਸੇ ਖਪਤਕਾਰ ਨੂੰ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਆਉਂਦੀ ਹੈ ਤੇ ਇਸ ਦੀ ਜ਼ਿੰਮੇਵਾਰ ਪਾਵਰ ਕਾਰਪੋਰੇਸ਼ਨ ਤੇ ਪੰਜਾਬ ਸਰਕਾਰ ਦੀ ਹੋਵੇਗੀ ਮੈਂ ਦੱਸਣਾ ਚਾਹੁੰਨਾ ਕਿ 31 ਜੁਲਾਈ ਨੂੰ ਬੋਰਡ ਮੈਨੇਜਮੈਂਟ ਤੇ ਬਿਜਲੀ ਮੰਤਰੀ ਨਾਲ ਇੱਕ ਮੀਟਿੰਗ ਹੋਈ ਸੀ ਜਿਹਦੇ ਚ ਕਾਫੀ ਸਾਰੀਆਂ ਮੰਗਾਂ ਦੀ ਸਹਿਮਤੀ ਜਿਹੜੀ ਉਹ ਮੈਨੇਜਮੈਂਟ ਨੇ ਤੇ ਬਿਜਲੀ ਮੰਤਰੀ ਨੇ ਪ੍ਰਗਟਾਈ ਸੀਗੀ ਤੇ ਇਹ ਕਿਹਾ ਸੀਗਾ ਕਿ ਬਹੁਤ ਜਲਦ ਆਪਾਂ ਇਹਨਾਂ ਮੰਗਾਂ ਦੇ ਉੱਤੇ ਜਿਨ੍ਹਾਂ ਤੇ ਸਹਿਮਤੀ ਹੋਈ ਆ ਇਹਨਾਂ ਤੇ ਆਪਾਂ ਸਰਕੂਲਰ ਕਰਕੇ ਮੁਲਾਜ਼ਮਾਂ ਦੇ ਬਣਦੇ ਹੱਕ ਉਹਨਾਂ ਨੂੰ ਦੇ ਦੇਵਾਂਗੇ ਪਰ ਇਹ ਜਿਹੜੀ ਟਾਲ ਮਟੋਲ ਦੀ ਨੀਤੀ ਸਰਕਾਰ ਦੀ ਇਹ ਪਿਛਲੇ ਸਮੇਂ ਤੋਂ ਚੱਲ ਰਹੀ ਹੈ ਇਹਨਾਂ ਦੀ ਇਹ ਸਰਕਾਰ ਜਦੋਂ ਦੀ ਹੋਂਦ ਵਿੱਚ ਆਈ ਆ ਇਹ ਮੁਲਾਜ਼ਮ ਮਾਰੂ ਸਰਕਾਰ ਆ ਲੋਕ ਮਾਰੂ ਸਰਕਾਰ ਆ ਔਰ ਇਹ ਸਰਕਾਰ ਦੇ ਪੱਲੇ ਕੁਝ ਨਹੀਂ ਹੈਗਾ ਸੋ ਇਹਦੇ ਕਰਕੇ ਸਾਨੂੰ ਮੁਲਾਜ਼ਮਾਂ ਨੂੰ ਅੱਜ ਇਸ ਸੰਘਰਸ਼ ਦੇ ਰਾਹ ਤੇ ਚੱਲਣਾ ਪਿਆ ਉਸੇ ਲੜੀ ਦੇ ਤਹਿਤ ਆਪਾਂ 6 ਤਰੀਕ ਨੂੰ ਜਿਹੜਾ ਬਿਜਲੀ ਮੰਤਰੀ ਦੀ ਕੋਠੀ ਦਾ ਘਰਾਓ ਵੀ ਕੀਤਾ ਉੱਥੇ ਵੱਡੀ ਗਿਣਤੀ ਦੇ ਵਿੱਚ 10000 ਤੋਂ ਉੱਪਰ ਜਿਹੜੇ ਸਾਥੀ ਜਿਹੜੇ ਬਿਜਲੀ ਮੁਲਾਜ਼ਮ ਜਿਹੜੇ ਆ ਸਾਂਝੇ ਫੋਰਮ ਦੇ ਰੂਪ ਦੇ ਵਿੱਚ ਉੱਥੇ ਇਕੱਠੇ ਹੋਏ ਸੀਗੇ ਔਰ ਉੱਥੇ ਉਹਨਾਂ ਦੀ ਸਰਕਾਰ ਦਾ ਬਹੁਤ ਪਿੱਟ ਸਿਆਪਾ ਕੀਤਾ ਸੀਗਾ ਲੇਕਿਨ ਸਰਕਾਰ ਦੀ ਕੰਨ ਤੇ ਫਿਰ ਵੀ ਜੂਨ ਹੀ ਕੋਈ ਵੀ ਸਰਕੀ ਉਹ ਜਿਹਦੇ ਕਰਕੇ ਸਾਡੀ ਜਿਹੜੀ ਜੁਆਇੰਟ ਫੋਰਮ ਨੂੰ ਇਸ ਜਿਹੜੇ ਸੰਘਰਸ਼ ਦੇ ਰਾਹ ਤੇ ਚੱਲਣਾ ਪਿਆ ਆਪਾਂ ਜਿਹੜੀ ਇਹ 3 ਦਿਨ ਦੀ ਮਾਸਲੀਬ 10 11 ਤੇ 12 ਤਿੰਨ ਦਿਨ ਦੀ ਮਾਸਲੀ ਭਰ ਕੇ ਦਿੱਤੀ ਆ ਪਰ ਸਾਥੀਓ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣੀ ਚਾਹੁੰਦਾ ਕਿ ਇਹ ਮਤ ਸਮਝੇ ਕਿ ਅੱਜ ਇਸ ਮਾਸਲੀਵ ਖਤਮ ਹੋ ਜਾਣੀ ਆ ਸਾਡੀ ਅਸੀਂ ਜੁਆਇੰਟ ਫੋਰਮ ਦਾ ਅਗਲਾ ਹੁਕਮ ਜਿਹੜਾ ਉਡੀਕ ਰਹੇ ਆ ਜਿੱਦਾਂ ਸਾਨੂੰ ਹੁਕਮ ਆਉਂਦਾ ਚਾਹੇ ਜਿਹੜੀ ਮਾਸਲੀਵ ਸਾਨੂੰ 3 ਦਿਨ ਦੀ ਜਗ੍ਹਾ 3 ਦਿਨ ਦੀ ਜਗ੍ਹਾ ਤੇ 10 ਦਿਨ ਕਰਨੀ ਪਵੇ 15 ਦਿਨ ਕਰਨੀ ਪਵੇ 20 ਦਿਨ ਕਰਨੀ ਪਵੇ ਚਾਹੇ 30 ਦਿਨ ਕਰਨੀ ਪਵੇ ਜਿੰਨਾ ਚਿਰ ਸਾਡੇ ਹੱਕ ਜਿਹੜੀ ਇਹ ਸਰਕਾਰ ਗੂੰਗੀ ਬੋਲੀ ਸਰਕਾਰ ਸਾਨੂੰ ਦੇ ਨਹੀਂ ਦਿੰਦੀ ਉਹਨਾਂ ਚਿਰ ਇਹ ਸੰਘਰਸ਼ ਸਾਡਾ ਲਗਾਤਾਰ ਜਾਰੀ ਰਹੇਗਾ ਕਿਉਂਕਿ ਜਿਹੜੀ ਇਹ ਅਫਸਰशाही ਆ ਜਿਹੜੀ ਇਹ ਚਾਹੁੰਦੀ ਆ ਕਿ ਬਹੁਤ ਥੋੜੇ ਮਿਲ ਜਮਾ ਦੇ ਨਾਲ ਆਪਾਂ ਇਹ ਸਿਸਟਮ ਨੂੰ ਚਲਾ ਲਾਂਗੇ ਇਹਦੀ ਹਵਾ ਜਿਹੜੀ ਆ ਬਹੁਤ ਇਹ ਦੋਹਾਂ ਦਿਨਾਂ ਜੀ ਨਿਕਲ ਚੁੱਕੀ ਆ ਬਹੁਤ ਸਾਰੇ ਏਰੀਏ ਜਿਹੜੇ ਪੰਜਾਬ ਦੇ ਵਿੱਚ ਲੋਕ ਬਹੁਤ ਪਰੇਸ਼ਾਨ ਆ ਜ਼ਿਮੀਂਦਾਰ ਬਹੁਤ ਪਰੇਸ਼ਾਨ ਆ ਖੇਤਕਾਰ ਬਹੁਤ ਪਰੇਸ਼ਾਨ ਆ ਪਰ ਇੱਕ ਸਰਕਾਰ ਸਰਕਾਰ ਨਹੀਂ ਚਾਹੁੰਦੀ ਕਿ ਇਹ ਸਿਸਟਮ ਚੱਲੇ ਇਸ ਕਰਕੇ ਸਾਡਾ ਇਹ ਸੰਘਰਸ਼ ਜਿਹੜੀ ਅਸੀਂ ਇਹ ਸਰਕਾਰ ਨੂੰ ਇਸ ਤੁਹਾਡੇ ਮਾਧਿਅਮ ਰਸਤੇ ਚੇਤਾਵਨੀ ਦੇਣੀ ਚਾਹੁੰਦੇ ਆ ਕਿ ਜੇਕਰ ਸਾਡੀਆਂ ਮੰਗਾਂ ਜਿਹੜੀਆਂ ਤੁਰੰਤ ਪੂਰੀਆਂ ਨਾ ਕੀਤੀਆਂ ਤੇ ਇਹ ਸੰਘਰਸ਼ ਜਿਹੜਾ ਹੋਰ ਵਧੇਗਾ ਆਪਾਂ ਇਹਨੂੰ ਗਲੀ ਗਲੀ ਤੱਕ ਆਪਾਂ ਇਹਨੂੰ ਲੋਕਾਂ ਤੱਕ ਆਪਾਂ ਇਹਨਾਂ ਜ਼ਿੰਮੇਵਾਰਾਂ ਤੱਕ ਖਫਤ ਕਰਨ ਤੱਕ ਲੈ ਕੇ ਜਾਵਾਂਗੇ ਆਪਾਂ ਇਹਨਾਂ ਦੇ ਜਲੂਸ ਕੱਢਾਂਗੇ ਪੂਰਾ ਕਿ ਕਿਹੜੇ ਤਰੀਕੇ ਨਾਲ ਜਿਹੜਾ ਮਲਾਜ਼ਮਨ ਜੜਿਆ ਉਹ ਕੰਮ ਕਰਦੇ ਆ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਨੂੰ ਇਹ ਜਿਹੜੀ ਅੱਜ ਸਾਡਾ ਜਿਹੜਾ ਮੈਸੇਜ ਦਿੱਤਾ ਜਾਵੇ ਕਿ ਸੰਘਰਸ਼ ਸਾਡਾ ਇਦਾਂ ਹੀ ਚੱਲਦਾ ਰਹੂਗਾ ਧੰਨਵਾਦ ਜੀ ਜੀ ਕਿਤੇ ਅਸੀਂ ਗੱਲ ਕਰੀਏ ਜੇ ਪਿੰਡਾਂ ਵਾਲੇ ਚਾਹੇ ਜ਼ਿੰਮੀਦਾਰਾਂ ਤੇ ਉਹਨਾਂ ਨੂੰ ਮੰਗਾ ਦਾ ਨਹੀਂ ਪਤਾ ਲੱਗਦਾ ਕਿ ਕਾਦੇ ਵਾਸਤੇ ਬੈਠੇ ਕਿ ਖੱਜਲਖਵਰ ਹੁੰਦੇ ਆ ਇਹ ਤੁਸੀਂ ਥੋੜੀ ਜੀ ਜਾਣਕਾਰੀ ਦਿੱਤੀ ਜਾਵੇ ਕਿਉਂਕਿ ਲੋਕਾਂ ਨੂੰ ਵੀ ਇਹ ਪਤਾ ਲੱਗਦਾ ਕਿ ਸਾਡੀਆਂ ਜਿਹੜੀਆਂ ਮੁੱਖ ਮੰਗਾਂ ਜਿਹੜ ਨਾ ਉਹਦੇ ਵਿੱਚ ਸਾਡੀ ਮਲਾਜਮਾਂ ਦੀ ਜਿਹੜੇ ਖਾਤਰ ਕੋਈ ਵੀ ਮੰਗ ਨਹੀਂ ਆ ਸਾਡੀ ਮੰਗ ਇਹ ਆ ਕਿ ਭਰਤੀ ਕੀਤੀ ਜਾਵੇ ਵਿਭਾਗ ਦੇ ਵਿੱਚ ਐਡਾ ਵੱਡਾ ਇਨਫਰਾਸਟ੍ਰਕਚਰ ਆ ਇਹਨੂੰ ਚਲਾਉਣ ਵਾਸਤੇ ਮਲਾਜਮਾਂ ਦੀ ਲੋੜ ਆ ਭਰਤੀ ਕੀਤੀ ਜਾਵੇ ਸਾਡਾ ਡੀਏ ਜਿਹੜੀ ਸਾਡੀ ਮੰਗ ਨਹੀਂ ਹੈਗੀ ਸਾਡਾ ਹੱਕ ਆ ਉਹ ਸਾਡਾ ਡੀਏ ਦੱਬ ਕੇ ਬੈਠੇ ਆ ਸਾਡੇ ਪੇ ਬੈਨ ਦਾ ਏਰੀਆ ਸਾਡੇ ਸਕੇਲਾਂ ਦਾ ਏਰੀਆ 2016 ਤੋਂ ਸਰਕਾਰ ਦੱਬ ਕੇ ਬੈਠੀ ਆ ਅਸੀਂ ਕੋਈ ਕੋਈ ਵੱਧੂ ਮੰਗ ਨਹੀਂ ਮੰਗ ਰਹੇ ਸਾਡੇ ਜਿਹੜੇ ਭਰਾ ਜਿਹੜੇ ਆ ਜਿਨ੍ਹਾਂ ਦੀ ਪ੍ਰੋਮੋਸ਼ਨ ਨਹੀਂ ਕਰ ਰਹੇ ਸਾਡੇ ਜਿਹੜੇ ਸੀਐਚ ਵੀ ਕੰਮ ਹੈ ਜਿਹੜੇ ਰੋਜ਼ ਜਿਨ੍ਹਾਂ ਦੀ ਮੌਤ ਹੋ ਰਹੀ ਆ ਜਿਹੜੇ ਜਿਹੜੇ ਹੋਰ ਸਾਡੇ ਮੁਲਾਜ਼ਮ ਬਿਜਲੀ ਮੁਲਾਜ਼ਮ ਕਰੰਟ ਦੇ ਨਾਲ ਜੂਝ ਕੇ ਰੋਜ਼ ਮੌਤ ਹੋ ਰਹੀ ਆ ਸਾਡੀ ਮੰਗ ਆ ਕਿ ਉਹਨਾਂ ਦਾ ਜਿਹੜਾ ਉਹਨਾਂ ਨੂੰ 1 ਕਰੋੜ ਰੁਪਏ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾਵੇ ਉਹਨਾਂ ਦੇ ਪਰਿਵਾਰ ਨੂੰ ਨੌਕਰੀ ਦਿੱਤੀ ਜਾਵੇ ਉਹਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ ਸਾਡੀ ਕੋਈ ਨਜਾਇਜ਼ ਮੰਗ ਨਹੀਂ ਸਾਡੇ ਨਾਲ ਕੋਈ ਵੀ ਜ਼ਿੰਮੇਵਾਰ ਭਰਾ ਕੋਈ ਵੀ ਖਫਤਕਾਰ ਭਰਾ ਸਾਡੇ ਨਾਲ ਆ ਕੇ ਗੱਲ ਕਰ ਸਕਦਾ ਅਸੀਂ ਦੱਸ ਸਕਦੇ ਆ ਕਿ ਸਾਡੀਆਂ ਕਿਹੜੀਆਂ ਮੰਗਾਂ ਔਰ ਜਾਇਜ਼ ਮੰਗਾਂ ਸਾਡੀਆਂ ਅਸੀਂ ਕੋਈ ਨਜਾਇਜ਼ ਮੰਗ ਨਹੀਂ ਕਰਦੇ